ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮ ਗੁਣਾ ਵਾਲੇ ਵਿਸ਼ੇ ਵਿੱਚ ਕੱਲ੍ਹ ਅਸੀਂ ਨਿਮਰਤਾ ਅਥਵਾ ਨਿਮਾਣੇਪਣ ਜੋ ਗੁਣ ਹੈ, ਇਹਦੇ ਉੱਤੇ ਵਿਚਾਰ ਕਰ ਰਹੇ ਸਾਂ। ਹਰ ਨਿਮਾਣਿਆਂ ਤੂੰ ਮਾਨ, ਹਰ ਢਾਡੀ ਡਾਢੀ ਹੂੰ ਤੂੰ ਡਾਢਿਆਂ। ਇਹ ਪਰਮਾਤਮਾ, ਤੂੰ ਡਾਢਿਆਂ ਤੋਂ ਵੀ ਡਾਢਾ ਹੈ ਤੇ ਨਿਮਾਣਿਆਂ ਦਾ ਮਾਣ ਹੈ। ਜੇ ਸਾਨੂੰ ਮਾਣ ਬਖਸ਼ਣ ਵਾਲਾ ਪਰਮਾਤਮਾ ਹੈ, ਫਿਰ ਅਸੀਂ ਕੋਈ ਆਪਣੇ ਵੱਲੋਂ ਖੱਟੇ ਹੋਏ ਮਾਣ ਦੇ ਹੰਕਾਰ ਵਿੱਚ ਕਿਉਂ ਆਈਏ? ਮਾਣ ਮਿਲਿਆ ਹੈ ਤੇ ਪਰਮਾਤਮਾ ਨਿਮਾਣਿਆਂ ਦਾ ਮਾਣ ਬਖਸ਼ਣ ਵਾਲਾ ਹੈ ਨਾ, ਫਿਰ ਨਿਮਰਤਾ 'ਚ ਰਹੀਏ। ਜੋ ਮਾਣ ਸਤਿਕਾਰ ਵਡਿਆਈ ਮਿਲੀ ਹੈ, ਇਸ ਨੂੰ ਗੁਰੂ ਦੇ ਚਰਨਾਂ 'ਚ ਰੱਖ ਕੇ ਹੰਕਾਰ ਨਾ ਕਰੀਏ। ਮੈਂ ਧਰ ਤੇਰੀ ਪਾਰਬ੍ਰਹਮ ਤੇਰਾ ਤਾਣ ਰਹਾਉ। ਮੈਨੂੰ ਤਾਂ ਤੇਰਾ ਆਸਰਾ ਹੈ ਪਰਮਾਤਮਾ, ਤੇਰੀ ਟੇਕ, ਤੇਰਾ ਆਸਰਾ ਹੈ, ਤੂੰ ਨਿਮਾਣਿਆਂ ਦਾ ਮਾਣ ਹੈ। ਤਾਂ ਫਿਰ ਇਹ ਗੱਲ ਚਿੱਤ ਰੱਖੀਏ, ਹਰ ਹੰਕਾਰੀਆਂ ਮਾਰ ਦਵਾਏ ਮਨਮੁਖ ਮੂੜ ਸਾਧਿਆਂ। ਜਿਹੜੇ ਮਨਮੁਖ ਮੂੜ ਹਨ, ਉਹਨਾਂ ਨੂੰ ਮਾਰ ਪੈਂਦੀ ਹੈ। ਫਿਰ ਮਨਮੁਖ ਹੋ ਕੇ ਜਿਹੜੇ ਨਿਮਰਤਾ ਦਾ ਤਿਆਗ ਕਰਦੇ ਨੇ, ਸੰਸਾਰ ਨਾਲ ਰੁੱਖਾ ਵਿਵਹਾਰ ਕਰਦੇ ਨੇ, ਉਹਨਾਂ ਨੂੰ ਫਿਰ ਇਹ ਕੁਦਰਤ ਦੀਆਂ ਮਾਰਾਂ ਪੈਂਦੀਆਂ ਨੇ। ਆਪ ਨਿਤਾਣਿਆ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਨ। ਉਹੀ ਨਿਤਾਣੇ ਦਾ ਤਾਣ ਹੈ, ਨਿਮਾਣੇ ਦਾ ਮਾਣ ਹੈ। ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆਂ। ਗਰੀਬਾਂ ਅਨਾਥਾਂ ਨੂੰ, ਜਿਹੜੇ ਨਿਮਾਣੇ ਹੋ ਕੇ ਰਹਿੰਦੇ ਨੇ, ਜਿਨ੍ਹਾਂ ਨੂੰ ਕਿਸੇ ਗੱਲ ਦਾ ਕੋਈ ਮਾਣ ਘਮੰਡ ਨਹੀਂ ਹੁੰਦਾ, ਉਹਨਾਂ ਨੂੰ ਵਡਿਆਈ ਬਖਸ਼ਦਾ ਫਿਰ ਉਹ ਪਰਮਾਤਮਾ, ਕਿਉਂਕਿ ਉਸਨੇ ਆਪ ਸਿਸ਼ਟ ਉਪਾਇੰਦਾ ਪਿਆਰਾ, ਕਰ ਸੂਰਜ ਚੰਦ ਚਾਨਣ। ਇਹ ਚੰਦ, ਸੂਰਜ ਆਦਿ ਗ੍ਰਹਿ ਪੈਦਾ ਕਰਕੇ, ਧਰਤੀ, ਆਕਾਸ਼, ਜਲ, ਵਾਯੂ ਤੱਤਵ ਪੈਦਾ ਕਰਕੇ ਉਹ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ, ਸ੍ਰਿਸ਼ਟੀ ਨੂੰ ਬਣਾਉਂਦਾ ਹੈ। ਆਪ ਨਿਤਾਣਿਆ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਣ। ਇਸੇ ਲਈ ਜੋ ਵੀ ਕਿਸੇ ਕੋਲ ਤਾਣ ਮਾਣ ਹੈ, ਇਹ ਉਸ ਪਰਮਾਤਮਾ ਦਾ ਹੈ। ਆਪ ਨਿਤਾਣਿਆ ਤਾਣ, ਉਹ ਸਾਰਿਆਂ ਦਾ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਣ। ਨਿਮਾਣੇ ਦਾ ਮਾਣ ਉਹ ਹੈ। ਆਪ ਦਇਆ ਕਰ ਰੱਖਦਾ ਪਿਆਰਾ, ਆਪੇ ਸੁਘੜ ਸੁਜਾਨ। ਉਹ ਦਇਆ ਕਰਕੇ ਆਪ ਇਸ ਨਿਮਾਣੇਪਣ ਵਿੱਚ ਰੱਖਦਾ ਹੈ ਤੇ ਉਹ ਬੜਾ ਸੁਘੜ ਸੁਜਾਨ ਹੈ, ਸਿਆਣਾ ਹੈ। ਸਾਡੀ ਸਾਰੀਆਂ ਸਿਆਣਪਾਂ, ਸਾਡੀਆਂ ਸਾਰੀਆਂ ਚਤੁਰਾਈਆਂ, ਸਾਡੇ ਸਾਰੇ ਗੁਣ, ਸਾਡੇ ਸਾਰੇ ਮਾਣ ਸਤਿਕਾਰ, ਇਹ ਉਸ ਦੇ ਮਾਣ ਸਤਿਕਾਰ ਉਹਦੇ ਕਾਰਨ ਹਨ। ਤੇ ਜਦ ਆਪਣਾ ਹੈ ਹੀ ਕੁਛ ਨਹੀਂ, ਫਿਰ ਮਾਣ ਕਾਹਦਾ? ਫਿਰ ਕਿਸ ਲਈ ਅਸੀਂ ਅਸਮਾਨ ਤੇ ਛੂੰਹਦੇ ਫਿਰੀਏ? ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣੇ ਮਾਣ ਦਿਵਾਏ। ਇਹ ਉਹਦੀ ਵਡਿਆਈ ਹੈ ਕਿ ਜਿਨ੍ਹਾਂ ਦਾ ਕੋਈ ਮਾਣ ਸਤਿਕਾਰ ਆਸਰਾ ਕੋਈ ਨਹੀਂ ਮੰਨਦਾ, ਉਹ ਪਰਮਾਤਮਾ ਮਾਣ ਦੀਵਾਨ ਤੇ ਆਵੇ ਤੇ ਉਹ ਜੇ ਹੰਕਾਰੀਆਂ ਦਾ ਹੰਕਾਰ ਤੋੜਨ ਲੱਗੇ ਤੇ ਫਿਰ ਉਹ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਫਿਰ ਇਹ ਗਰੀਬਾਂ ਨੂੰ ਉਹਨਾਂ ਦਾ ਮਾਣ ਰੱਖਦਾ ਹੈ। ਤੇ ਜੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇੰਦਾ। ਜਦ ਇਹ ਸੰਸਾਰੀ ਮਾਣ ਦੇਣ ਵਾਲਾ ਹਸਤੀ ਕੋਈ ਹੋਰ ਹੈ, ਉਹ ਦਾਤਾ ਹੈ, ਅਸੀਂ ਮੰਗਤੇ ਹਾਂ, ਉਹ ਜਦ ਸਾਰਿਆਂ ਨੂੰ ਮਾਣ ਦਿੰਦਾ ਹੈ, ਫਿਰ ਬਈ ਬੰਦਾ ਕਿਸੇ ਵਡਿਆਈ ਕਾਰਨ, ਕਿਸੇ ਕਿਸੇ ਦਾਤ ਕਾਰਨ ਇਤਨਾ ਹੰਕਾਰਿਆ ਹੋਇਆ ਕਿਉਂ ਫਿਰੇ, ਨਿਮਰਤਾ ਦਾ ਤਿਆਗ ਕਿਉਂ ਕਰੇ? ਹਰ ਕੀ ਵਡਿਆਈ ਦੇਖੋ ਸੰਤੋ ਹਰ ਨਿਮਾਣਿਓ ਮਾਣ ਦਿਵਾਏ, ਨਿਮਾਣੇ ਨੂੰ ਮਾਣ ਉਹ ਦਿੰਦਾ ਹੈ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੇ, ਤੂੰ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਵੇ। ਉਂਝ ਤੇ ਧਰਤੀ ਸਾਡੇ ਪੈਰਾਂ ਥੱਲੇ ਹੁੰਦੀ ਹੈ, ਫਿਰ ਇੱਕ ਸਮਾਂ ਆਉਂਦਾ ਧਰਤੀ ਸਾਡੇ ਉੱਪਰ ਹੋ ਜਾਂਦੀ ਹੈ। ਤੂੰ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਇਸ ਤਰ੍ਹਾਂ ਜਿਹੜਾ ਸਾਧ ਜਨ ਬਣ ਜਾਂਦਾ ਹੈ, ਗੁਰੂ ਦਾ ਸੇਵਕ ਬਣ ਜਾਂਦਾ ਹੈ, ਮਾਨ ਹੰਕਾਰ ਦੇ ਤਿਆਗ ਕਰਕੇ ਪਰਮਾਤਮਾ ਦਾ ਧਰ ਆਸਰਾ ਲੈ ਕੇ ਜੀਵਨ ਜਿਉਂਦਾ ਹੈ, ਉਹਦੇ ਚਰਨਾਂ ਵਿੱਚ ਸਾਰਾ ਸੰਸਾਰ ਆ ਕੇ ਜੁੜਦਾ ਹੈ, ਕਿਉਂਕਿ ਉਹ ਆਪਣੇ ਅੰਦਰੋਂ ਉਹ ਰੱਬੀ ਗੁਣਾਂ ਨੂੰ ਪ੍ਰਗਟ ਕਰਦਾ ਹੈ, ਉਹਨਾਂ ਗੁਣਾਂ ਦਾ ਮਾਣ ਨਹੀਂ ਕਰਦਾ। ਉਹ ਫਿਰ ਨਾਨਕ ਨੀਚ ਕਹੇ ਵਿਚਾਰ ਵਾਲੇ ਵਿਚਾਰ ਦਿੰਦਾ ਹੈ। ਤੋ ਐਸੇ ਬੰਦੇ ਦਾ ਸਤਿਕਾਰ ਸਾਰਾ ਜਗਤ ਕਰਦਾ, ਸਾਰਾ ਜਗਤ ਉਹਦੀ ਪੈਰੀ ਆ ਕੇ ਨਿਵਦਾ। ਮਾਨੋ ਜਿਹੜਾ ਸੰਸਾਰ ਸੌਖੇ ਸੌਖੇ ਕਿਸੇ ਨੂੰ ਮਾਣ ਦੇਣ ਲਈ ਤਿਆਰ ਨਹੀਂ, ਕਿਸੇ ਅੱਗੇ ਝੁਕਣ ਲਈ ਤਿਆਰ ਨਹੀਂ, ਉਹੀ ਸੰਸਾਰ ਇਹੋ ਜਿਹੇ ਗੁਣਵਾਨਾਂ ਦੀ ਚਰਨੀ ਆ ਕੇ ਲੱਗਦਾ। ਇਹਦਾ ਮਤਲਬ ਇਹ ਹੋਇਆ ਕਿ ਜੇ ਅਸੀਂ ਆਪਣੀ ਸੁਰਤੀ ਬਿਰਤੀ ਨਿਮਰਤਾ ਵਿੱਚ ਰੱਖੀਏ, ਨਿਮਾਣੇਪਣ ਵਿੱਚ ਰੱਖੀਏ, ਸਾਰੀਆਂ ਸ਼ਕਤੀਆਂ, ਸਾਰੀਆਂ ਤਾਕਤਾਂ, ਸਾਰੀਆਂ ਵਡਿਆਈਆਂ ਦਾ ਮਾਲਕ ਪ੍ਰਮਾਤਮਾ ਨੂੰ ਸਮਝੀਏ, ਉਹਦੇ ਸ਼ੁਕਰਾਨੇ ਵਿੱਚ ਰਹੀਏ ਕਿ ਸ਼ੁਕਰ ਹੈ ਪ੍ਰਭੂ, ਇਹ ਜਿਹੜੀ ਮੇਰੀ ਮਾਨ ਵਡਿਆਈ ਹੈ ਤੇਰੀ ਮਾਨ ਵਡਿਆਈ, ਮੇਰੀ ਤਾਂ ਕੁਛ ਵੀ ਨਹੀਂ, ਮੇਰਾ ਤਾਂ ਮੁਝ ਮੇ ਕੁਛ ਨਹੀਂ। ਜੇ ਇਹ ਰੱਖੀਏ ਤੇ ਫਿਰ ਸਭ ਤੋਂ ਉੱਚੀ ਸੁੱਚੀ ਜਿਹੜੀ ਇੱਜ਼ਤ ਸਤਿਕਾਰ ਜਿਹੜਾ ਸਮਾਜ ਵਿੱਚ ਮਿਲਦਾ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਆਈ ਹੈ, ਖਾਸ ਕਰਕੇ ਭਗਤਾਂ ਦੀ, ਰਵਿਦਾਸ ਜੀ, ਨਾਮਦੇਵ ਜੀ, ਭਗਤ ਧੰਨਾ ਜੀ ਆਦਿ, ਕਬੀਰ ਜੀ, ਇਹ ਕੋਈ ਵੱਡੇ ਵੱਡੇ ਅਮੀਰ, ਕੋਈ ਬੜੇ ਸੰਸਾਰੀ ਰੁਤਬੇ ਵਾਲੇ ਨਹੀਂ ਸਨ। ਝੁੱਗੀਆਂ ਝੋਪੜੀਆਂ 'ਚ ਬਸਣ ਵਾਲੇ ਇਹ, ਇਹ ਮਹਾਂਪੁਰਸ਼ ਸਨ। ਪਰ ਅੱਜ ਬੜੇ ਬੜੇ ਪੜ੍ਹੇ ਲਿਖੇ ਲੋਕ ਇਹਨਾਂ ਦੀਆਂ ਬਾਣੀਆਂ ਉੱਤੇ ਥੀਸਿਸ ਲਿਖਦੇ ਨੇ, ਪੀ ਐਚ ਡੀ ਦੀ ਡਿਗਰੀਆਂ ਕਰਦੇ ਨੇ। ਅੱਜ ਉਹਨਾਂ ਅੱਗੇ ਬੜੇ ਬੜੇ ਪੜ੍ਹੇ ਲਿਖੇ ਵਿਦਵਾਨ ਉਹਨਾਂ ਅੱਗੇ ਸਿਰ ਝੁਕਾਉਂਦੇ ਨੇ। ਉਹ ਕੋਈ ਬੜੀ ਵੱਡੀ ਦੁਨਿਆਵੀ ਉਹਨਾਂ ਦੀ ਵਿੱਦਿਆ ਨਹੀਂ ਸੀ, ਪਰ ਉਹਨਾਂ ਦੀ ਕੀਤੀ ਹੋਈ ਕਾਵਿ ਰਚਨਾ ਅੱਜ ਸਾਨੂੰ ਸਮਝਣ ਵਾਸਤੇ ਬੜੇ ਯਤਨ ਕਰਨੇ ਪੈਂਦੇ ਨੇ। ਉਹਨਾਂ ਦੀ ਬਾਣੀ ਵਿੱਚੋਂ ਐਸੀਆਂ ਗੁੰਝਲਦਾਰ ਵਿਚਾਰਾਂ, ਐਸੀਆਂ ਗੈਰ ਗੰਭੀਰ ਵਿਚਾਰਾਂ ਬਾਣੀ ਵਿੱਚੋਂ ਮਿਲਦੀਆਂ ਨੇ ਜਿਨ੍ਹਾਂ ਦੀ ਥਾਹ ਨਹੀਂ ਪੈਂਦੀ। ਤੋ ਇਹ ਉਹਨਾਂ ਕੋਲ ਇਤਨਾ ਵੱਡੀ ਦਾਤ ਰੱਬੀ ਹੋਣ ਦੇ ਬਾਵਜੂਦ ਉਹ ਨਿਮਾਣੇ ਨਿਤਾਣੇ ਹੋ ਕੇ ਸੰਸਾਰ ਤੇ ਟਿਕੇ ਰਹੇ। ਅੱਜ ਸੰਸਾਰ ਇਸ ਲਈ ਸਾਰਾ ਸੰਸਾਰ ਉਹਨਾਂ ਦੇ ਅੱਗੇ ਝੁਕਦਾ ਹੈ।
ਅਸੀਂ ਮਨ ਵਿੱਚ ਇਹ ਭਾਵਨਾ ਰੱਖੀਏ, ਹਮ ਪਾਥਰ ਗੁਰ ਨਾਵ ਬਿਖ ਭਵਜਲ ਤਾਰੀਐ ਰਾਮ। ਅਸੀਂ ਤੇ ਪੱਥਰ ਵਾਂਗ ਭਾਰੇ ਹਾਂ, ਔਗਣਾਂ ਨਾਲ ਭਰੇ ਹੋਏ ਹਾਂ। ਗੁਰ ਨਾਵ, ਹੇ ਗੁਰੂ, ਤੂੰ ਹੀ ਉਹ ਨਾਵ ਹੈ, ਤੂੰ ਹੀ ਉਹ ਬੋਝਾ ਜਹਾਜ਼ ਹੈ। ਬਿਖ ਭਵਜਲ ਤਾਰੀਐ ਰਾਮ। ਇਹ ਵਿਕਾਰਾਂ ਦਾ ਜ਼ਹਿਰੀਲਾ ਇਹ ਸੰਸਾਰ ਭਵਜਲ ਜਿਹੜਾ ਹੈ, ਜਿਹਦੇ ਵਿੱਚ ਵਿਕਾਰਾਂ ਦੀ ਛੱਲਾਂ ਪੈ ਰਹੀਆਂ ਨੇ, ਮੋਹ ਮਾਇਆ ਦੇ ਰੋਗ ਹਨ, ਤ੍ਰਿਸ਼ਨਾ ਦੀ ਅੱਗ ਹੈ, ਇਹਨਾਂ ਤੋਂ ਤੂੰ ਹੀ ਤਾਰ ਸਕਦਾ ਹੈ ਰਾਮ। ਗੁਰਦੇਵੋ ਸ਼ਬਦ ਸੁਭਾਏ ਮੈਂ ਮੂੜ ਨਿਸਤਾਰੀਐ ਰਾਮ। ਮੇਰੇ ਜੈਸੇ ਮੂੜ ਮੂਰਖ ਬੰਦੇ ਨੂੰ ਗੁਰੂ ਦਾ ਸ਼ਬਦ ਦੇ ਕੇ ਮੈਨੂੰ ਤਾਰ ਲੈ। ਤੇ ਸ਼ਬਦ ਤੇ ਕਦੇ ਵੀ ਕਿਸੇ ਨੂੰ ਹੰਕਾਰ ਨਹੀਂ ਸਿਖਾਉਂਦਾ, ਵਡਿਆਈ ਦਾ ਮਾਣ ਨਹੀਂ ਸਿਖਾਉਂਦਾ। ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ। ਲੋ ਜੀ, ਮੈਂ ਤੇ ਮੂੜ ਮੂਰਖ ਹਾਂ, ਮੈਂ ਤੇ ਇੱਕ ਜ਼ਰਾ ਵੀ ਤੇਰੀ ਕੋਈ ਮਿੱਤ ਨਹੀਂ ਪਾਈ, ਤੇਰਾ ਕੋਈ ਨਾਪ ਤੋਲ, ਤੂੰ ਕਿੰਨਾ ਵੱਡਾ ਹੈ, ਤੇਰੀ ਵਡਿਆਈ ਪ੍ਰਾਪਤ ਨਹੀਂ ਕਰ ਸਕਿਆ। ਤੂੰ ਅਗੰਮ ਵੱਡ ਜਾਣਿਆ, ਕਿਉਂਕਿ ਤੇਰੇ ਬਾਰੇ ਤੇ ਇਹ ਜਾਣਿਆ ਹੈ ਕਿ ਤੂੰ ਬੜਾ ਵੱਡਾ ਮਹਾਨ ਅਗੰਮ ਹੈ, ਤੇਰੇ ਤੱਕ ਪਹੁੰਚ ਹੀ ਨਹੀਂ ਹੋ ਸਕਦੀ, ਇਤਨਾ ਬੇਅੰਤ ਹੈ। ਤੂੰ ਆਪ ਦਿਆਲ ਦਇਆ ਕਰ ਮੇਲੇ, ਹਮ ਨਿਰਗੁਣੀ ਨਿਮਾਣਿਆ। ਇਹ ਤੂੰ ਹੀ ਦਇਆ ਦਾ ਸਾਗਰ ਹੈ, ਤੂੰ ਆਪ ਮਿਹਰ ਕਰਕੇ ਦਇਆ ਕਰਕੇ ਸਾਨੂੰ ਮੇਲ ਸਕਦਾ ਹੈ। ਕਰ ਮੇਲੇ, ਸਾਨੂੰ ਤੂੰ ਮਿਲਦਾ ਹੈ। ਹਮ ਨਿਰਗੁਣੀ ਨਿਮਾਣਿਆ, ਅਸੀਂ ਤੇ ਨਿਰਗੁਣ ਨਿਮਾਣੇ ਹਾਂ, ਸਾਡੇ ਕੋਲ ਕੋਈ ਮਾਨ ਕਰਨ ਵਾਲੇ ਕਿਸੇ ਚੀਜ਼ ਤੇ ਅਸੀਂ ਮਾਣ ਨਹੀਂ ਕਰ ਸਕਦੇ, ਕਿਸੇ ਗੁਣ ਦਾ ਅਸੀਂ ਮਾਣ ਨਹੀਂ ਕਰ ਸਕਦੇ, ਗੁਣ ਵੀ ਤੇਰੀ ਬਖਸ਼ਿਸ਼। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ ਵਾਲੀ ਅਵਸਥਾ ਜਿਹੜੀ ਹੈ ਬਈ ਸਰੀਰ ਉਸਦਾ ਦਿੱਤਾ, ਸਰੀਰ ਵਿੱਚ ਰੱਬੀ ਸ਼ਕਤੀ ਆਤਮਾ ਉਹਦੀ ਦਿੱਤੀ ਹੋਈ, ਸਰੀਰ ਵਿੱਚ ਦੀ ਕਿਰਿਆਵਾਂ ਸਾਰੀਆਂ ਉਹਦੀਆਂ ਬਣਾਈਆਂ ਹੋਈਆਂ। ਜੇ ਸੋਹਣਾ ਕੱਦ ਬੁੱਤ ਹੈ, ਸੋਹਣੀ ਸ਼ਕਲ ਸੂਰਤ ਹੈ, ਫਿਰ ਮਾਣ ਕਾਹਦਾ? ਜੇ ਧਨ ਦੌਲਤ ਬਹੁਤ ਹੈ, ਰੁਤਬੇ ਬੜੇ ਉੱਚੇ ਨੇ, ਫਿਰ ਕਾਹਦਾ ਮਾਣ? ਸਭ ਦਿੱਤੀਆਂ ਦਾਤਾਂ ਉਸ ਦੀਆਂ ਨੇ। ਜਦੋਂ ਉਹ ਚਾਹੁੰਦਾ ਹੈ, ਜਦੋਂ ਸਰੀਰ ਚੋਂ ਉਹ ਆਪੇ ਉੱਠ ਜਾਂਦਾ ਹੈ, ਇਸ ਮਿੱਟੀ ਦੇ ਸਰੀਰ ਦਾ ਫਿਰ ਕੀ ਮਾਣ ਰਹਿੰਦਾ ਹੈ? ਉਹ ਉਹ ਲਾਸ਼ ਹੀ ਬਣ ਕੇ ਰਹਿ ਜਾਂਦੀ ਹੈ, ਉਹ ਮੁਰਦਾ ਹੀ ਕਿਹਾ ਜਾਂਦਾ ਉਸ ਵੇਲੇ, ਚਾਹੇ ਉਹ ਰਾਜਾ ਮਹਾਰਾਜਾ ਰਿਹਾ ਹੋਵੇ, ਉਸ ਵਕਤ ਉਸ ਨੂੰ ਮ੍ਰਿਤਕ ਦੇਹ ਹੀ ਕਿਹਾ ਜਾਂਦਾ, ਹੁਣ ਕੋਈ ਮਾਨ ਨਹੀਂ ਰਹਿੰਦਾ, ਉਸ ਨੂੰ ਕੋਈ ਰਾਜਾ ਨਹੀਂ ਕਹਿੰਦਾ ਉਸ ਵੇਲੇ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤੂੰ ਸ਼ਰਨਾਗਤ ਆਏ। ਅਸੀਂ ਤੇ ਜਨਮਾਂ ਜਨਮਾਂ ਤੋਂ ਕਈ ਕਿਸਮ ਦੇ ਪਾਪ ਕਰਮ ਕਰਦੇ ਆ ਰਹੇ ਹਾਂ, ਇਸ ਲਈ ਸਾਡੇ ਜੀਵਨ ਦਾ ਪੱਧਰ ਬੜਾ ਨੀਵਾਂ ਹੈ। ਹੁਣ ਤੇਰੀ ਸ਼ਰਨ ਆਏ ਹਾਂ, ਤੂੰ ਹੀ ਮਾਣ ਬਖਸ਼। ਦਇਆ ਕਰੋ ਰਖ ਲੇਵੋ ਹਰ ਜੀਉ ਹਮ ਲਾਗੇ ਸਤਿਗੁਰ ਪਾਏ। ਬਸ ਇਹ ਦਇਆ ਕਰ, ਇਹ ਮਿਹਰ ਕਰ ਕਿ ਅਸੀਂ ਸਤਿਗੁਰ ਦੇ ਚਰਨੀ ਲੱਗ ਜਾਈਏ। ਸਤਿਗੁਰ ਦੇ ਚਰਨੀ ਲੱਗਣ ਤੋਂ ਭਾਵ ਹਾੜ ਮਾਸ ਨਾੜੀ ਪਿੰਜਰ ਦੇ ਚਰਨ ਨਹੀਂ ਹੈ। ਇਹ ਗੁਰੂ ਕਾ ਸ਼ਬਦ, ਗੁਰੂ ਦੇ ਸ਼ਬਦ ਦੇ ਲੜ ਲੱਗ ਜਾਈਏ, ਸ਼ਬਦ ਅਨੁਸਾਰ ਜੀਵਨ ਜੀਵੀਏ, ਸ਼ਬਦ ਅਨੁਸਾਰ ਨਿਮਾਣੇ ਹੋ ਕੇ ਰਹੀਏ, ਇਹ ਸਾਡੇ ਤੇ ਮਿਹਰ ਕਰ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤ ਆਪਣੀ ਧਾਰੀ। ਜਦੋਂ ਗੁਰੂ ਲੜ ਲੱਗ ਜਾਈਏ ਤੇ ਗੁਰੂ ਪ੍ਰਭੂ ਨਾਲ ਜੁੜਦਾ ਹੈ, ਤੇ ਫਿਰ ਹੁੰਦਾ ਕੀ ਕਿ ਕਾਮ ਕ੍ਰੋਧ ਲੋਭ ਮੋਹ ਮਿਟਾਵੈ। ਇਹ ਵਿਕਾਰ ਜਿਹੜੇ ਸਾਡੇ ਕੋਲੋਂ ਨਿਮਾਣਾਪਣ, ਨਿਮਰਤਾ ਖੋਹ ਲੈਂਦੇ ਨੇ, ਇਹਨਾਂ ਨੂੰ ਮਿਟਾ ਦਿੰਦਾ ਅੰਦਰੋਂ, ਵਸ ਆ ਜਾਂਦੇ ਨੇ। ਛੁਟਕੈ ਦੁਰਮਤ ਆਪਣੀ ਧਾਰੀ। ਉਹ ਭੈੜੀ ਮਤ ਵਾਲੀ ਜਿਹੜੀ ਅਪਣਤ ਸੀ, ਉਹ ਛੁੱਟ ਜਾਂਦੀ ਹੈ। ਜਿਹੜੀ ਆਪਣੀ ਮੈਂ ਮੈਂ ਸੀ, ਉਹ ਛੁੱਟ ਜਾਂਦੀ ਹੈ। ਇਹ ਭੈੜੀ ਜਿਹੜੀ ਮਤ ਸੀ, ਦੁਰਮਤ, ਇਹ ਛੁੱਟ ਜਾਂਦੀ ਹੈ। ਹੋਏ ਨਿਮਾਣੀ ਸੇਵ ਕਮਾਵੇਂ ਤਾਂ ਪ੍ਰੀਤਮ ਹੋਵੇ ਮਨ ਪਿਆਰੀ। ਜੇ ਨਿਮਾਣੀ ਹੋ ਕੇ ਜੀਵ ਆਤਮਾ ਇਸਤਰੀ ਜੋ ਹੈ, ਸੰਸਾਰ ਤੇ ਹਰ ਜੀਵ ਜਿਹੜਾ ਹੈ, ਉਹ ਚਾਹੇ ਸੰਸਾਰੀ ਤੌਰ ਤੇ ਨਰ ਅਖਵਾਏ ਜਾਂ ਮਾਦਾ ਅਖਵਾਏ, ਉਹ ਰੱਬ ਦੇ ਸਾਹਮਣੇ ਇੱਕ ਨਿਮਾਣੀ ਜਿਹੀ ਜੀਵ ਇਸਤਰੀ ਹੈ। ਤੋ ਹੋਏ ਨਿਮਾਣੀ ਸੇਵ ਕਮਾਵੇਂ, ਜੇ ਨਿਮਾਣੀ ਹੋ ਕੇ ਅਸੀਂ ਗੁਰੂ ਦਰ ਤੇ ਡਿੱਗ ਕੇ ਗੁਰੂ ਦੀ ਬਾਣੀ ਅਨੁਸਾਰ ਸੇਵਾ ਕਰੀਏ, ਤਾਂ ਪ੍ਰੀਤਮ ਹੋਵੇ ਮਨ ਪਿਆਰੀ। ਫਿਰ ਪ੍ਰੀਤਮ ਦੇ ਮਨ ਵਿੱਚ ਤੂੰ ਪਿਆਰੀ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਪ੍ਰੀਤਮ ਦੇ ਮਨ ਵਿੱਚ ਤੂੰ ਪਿਆਰੀ ਲੱਗੇਂਗੀ, ਭਾਵ ਪ੍ਰਭੂ ਦੀ ਨਜ਼ਰਾਂ ਵਿੱਚ ਸੁਰਖਰੂ ਹੋ ਜਾਵੇਂਗੀ, ਪ੍ਰਵਾਨ ਹੋ ਜਾਵੇਂਗੀ, ਤੇਰਾ ਆਉਣਾ ਸਫਲ ਹੋ ਜਾਵੇਗਾ। ਸੇਜ ਏਕ ਪ੍ਰਿਉ ਸੰਗ ਦਰਸ ਨ ਪਾਈਐ ਰਾਮ। ਵੇ ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਬਸ ਇਹ ਹਉਮੈ ਦੀ ਭੀਤ, ਇਹ ਨਿਮਾਣੇਪਨ ਨਿਮਰਤਾ ਦੀ ਘਾਟ ਦੇ ਕਾਰਨ ਹਉਮੈ ਆ ਉਪਜਦੀ ਹੈ ਤੇ ਉਹ ਬੜੀ ਕਰਾਰੀ ਕੰਧ ਵਿੱਚ ਬਣ ਜਾਂਦੀ ਹੈ। ਹੈ ਵਾਸਾ ਇੱਕੋ ਤੇ ਧਨ ਪੀਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਸੇਜ ਏਕ ਪ੍ਰਿਉ ਸੰਗ ਪ੍ਰਿਉ ਸੰਗ ਦਰਸ ਨ ਪਾਈਐ ਰਾਮ। ਉਹ ਪਰਮਾਤਮਾ ਤੇ ਸਰੀਰ ਵਿੱਚ ਬੈਠਾ ਹੋਇਆ, ਉਸਦੀ ਸ਼ਕਤੀ ਅੰਦਰ ਬੈਠੀ ਹੋਈ ਹੈ, ਪਰ ਅਸੀਂ ਉਹਦੇ ਨਾਲ ਨਹੀਂ ਜੁੜਦੇ। ਅਸੀਂ ਦੇਹ ਦੇ ਆ ਸਰੀਰ ਨਾਲ ਤੇ ਸਰੀਰ ਦੀਆਂ ਜ਼ਰੂਰਤਾਂ ਨਾਲ ਜੁੜੇ ਰਹਿੰਦੇ ਹਾਂ। ਅਵਗੁਣ ਮੋਹ ਅਨੇਕ ਕਤ ਮਹਿਲ ਬੁਲਾਈਐ ਰਾਮ। ਅਵਗੁਣ ਅਵਗੁਣ ਮੋਹਿ ਏਕ, ਮੇਰੇ ਅੰਦਰ ਅਨੇਕਾਂ ਹੀ ਔਗਣ ਹਨ। ਕਤ ਮਹਿਲ ਬੁਲਾਈਐ ਰਾਮ, ਮੈਨੂੰ ਪ੍ਰਭੂ ਦੇ ਚਰਨਾਂ 'ਚ ਵਾਸਾ ਕਿਵੇਂ ਹੋਵੇ, ਉਹਦੇ ਮਹਿਲਾਂ ਵਿੱਚ ਵਾਸਾ ਕਿ ਭਾਵ ਮੈਂ ਸੱਚਖੰਡ ਦਾ ਵਾਸੀ ਕਿਵੇਂ ਬਣਾਂ, ਉਸ ਉੱਚੇ ਆਤਮ ਮਰਤਬੇ ਦੇ ਜਿਨ੍ਹਾਂ ਗੁਣਾਂ ਦਾ ਮਾਲਕ ਉਹ ਪਰਮਾਤਮਾ ਗੁਣੀ ਨਿਧਾਨ ਹੈ ਤੇ ਜਿਸ ਕਰਕੇ ਉਹਦੇ ਉਹ ਮਹਾਨ ਗੁਣਾਂ ਦਾ ਦਾਤਾ ਹੈ, ਉਹ ਗੁਣ ਮੇਰੇ ਵਿੱਚ ਕਿਸ ਤਰ੍ਹਾਂ ਆ ਜਾਣ ਤੇ ਮੈਂ ਉਸ ਦੀ ਹਾਜ਼ਰ ਨਾਜ਼ਰਤਾ ਨੂੰ ਹਰ ਵੇਲੇ ਮਾਣਾਂ, ਆਨੰਦ ਮਾਣਾਂ ਉਸ ਦਾ ਕਿ ਮੈਂ ਉਹਦੇ ਵਿੱਚ ਹਾਂ, ਉਹ ਮੇਰੇ ਵਿੱਚ ਹੈ। ਨਿਰਗੁਣ ਨਿਮਾਣੀ ਅਨਾਥ ਬਿਨਵੈ ਮਿਲੋ ਪ੍ਰਭ ਕਿਰਪਾ ਨਿਧੇ। ਇਸ ਲਈ ਮੈਂ ਨਿਰਗੁਣ ਨਿਮਾਣੀ ਅਨਾਥ ਬਿਨਵੈ ਬੇਨਤੀ ਕਰਦੀ ਹਾਂ, ਪ੍ਰਭ ਕਿਰਪਾ ਨਿਧੇ, ਇਹ ਕਿਰਪਾ ਦੇ ਖਜ਼ਾਨੇ ਪ੍ਰਭੂ, ਤੂੰ ਮੇਰੇ ਉੱਤੇ ਕਿਰਪਾ ਕਰ, ਮੈਨੂੰ ਨਿਮਾਣਾ ਬਖਸ਼ ਪਣ ਬਖਸ਼, ਮੈਨੂੰ ਕਿਸੇ ਚੀਜ਼ ਦਾ ਮਾਣ ਨਾ ਬਖਸ਼। ਮਾਣ ਦੇ, ਇੱਜ਼ਤ ਦੇ, ਪਤ ਦੇ, ਗੁਣ ਦੇ, ਪਰ ਇਹਨਾਂ ਦਾ ਮਾਣ ਨਾ ਮੈਨੂੰ ਬਖਸ਼ੀਂ। ਮੈਂ ਨਿਮਾਣਾ ਹੋ ਕੇ ਰਵਾਂ, ਇਹੀ ਮੇਰੇ ਜੀਵਨ ਦੀ ਸਭ ਤੋਂ ਉੱਚਤਾ ਹੋਵੇ। ਐਸੀ ਕਿਰਪਾ ਇਹਨਾਂ ਅਨੇਕ ਬਾਣੀ ਦੇ ਪ੍ਰਮਾਣਾਂ ਰਾਹੀਂ ਅਸੀਂ ਗੁਰਬਾਣੀ ਤੋਂ ਇਹੀ ਸਿੱਖਿਆ ਕਿ ਸਭ ਦਾਤਾਂ ਦੇਣ ਵਾਲਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਫਿਰ ਜਿਸ ਕੋਲ ਵੀ ਕੁਝ ਹੈ, ਉਸ ਕਿਸੇ ਚੀਜ਼ ਦਾ ਮਾਣ ਹੰਕਾਰ ਕਰਕੇ ਆਪਣਾ ਜੀਵਨ ਖੁਆਰ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।